ਕਹਦਾ ਸਜੀਤਪੁਰ ਜੀ ਗੋ ਜੀ ਅਮਰਾ ਸੀਗਾ ਤੁਹਾਡਾ ਡੇਕਿਆ ਜੀ ਰੋਹਨ ਜੀ ਜੀ ਦੀਆਂ ਨਾ ਤਾਂ ਆਦਮੀ ਹੈ ਨਹੀਂ ਸਰ ਤੇ ਤੇ ਉਹਦੇ ਕਰਕੇ ਹੋ ਗਿਆ ਵਾ ਛੱਤ ਉੱਪਰੋਂ ਪਟਕੇ ਬਹੁਤੀ ਜ਼ਿਆਦਾ ਖਰਾਬ ਬੱਚੇ ਤਿੰਨੇ ਆ ਇੱਕ ਲੜਕੀ ਵੈ ਦੋ ਹਿੰਦੇ ਕਮਾਈਦਾ ਹੈਗਾ ਕੋਈ ਸਾਦਾ ਨਾ ਸਾਰ ਕੋਈ ਨਹੀਂ ਬੱਚੇ ਹੋਏ ਮੁੰਡਾ ਕੋਈ ਨਹੀਂ ਕਮਾਈਦਾ ਸਾਦਾ ਨਹੀਂ ਹੈ ਨਹੀਂ ਉਹ ਪੈਸਨ ਵਸਨ ਲੱਗੀ ਹੋਈ ਹੈ ਵੀ ਸਰ ਦਾ ਕੰਮ ਬਸ ਰੋਟੀ ਪਾਣੀ ਬਿਊਟੀਫੁਲ ਮਾੜਾ ਮੋਟਾ ਚੱਲਦਾ ਰੋਟੀ ਪਾਣੀ ਦਾ ਬੋਰੀ ਉਹ ਬਸ ਉਹ ਨੰਨਾ ਤੁਰਿਆ ਮੇ ਕੋ ਜਲਤਾਂ ਬੜੇ ਪੇਰ ਹੁੰਦੇ ਕਾ ਮੈ ਨਹੀਂ ਲਿੰਦਾ ਕੋਈ ਸਿਗਰਟ ਮਰਦ ਕਰ ਮੈਂ ਬਹੁਤ ਗਰੀਬ ਹਾਂ ਜੇ ਵਰਸਾਰਨ ਲੱਗ ਰਹਾ ਪੈ ਰਹੀ ਆ ਤੇ ਮੋਟਾਂ ਸਾਡੇ ਕਰਤੇ ਹੀ ਤੇ ਜਿਵੇਂ ਪੰਪ ਇਸ ਵੇਲੇ ਅੜਾ ਰੂਮ ਘਾਟ ਦੇ ਪੈਸਾ ਦੀ ਪੈਸਾ ਇਹ ਅਪਗੜੀ ਬੰਦੇ ਆ ਸਾਡੀ ਮਦਦ ਕੀਤੀ ਜਾਏ ਕਈ ਵਾਰ ਫਾਰਮ ਲਿਤਾਣ ਨੂੰ ਐਮ ਸੀ ਨੂੰ ਇਹ ਸਾਡਾ ਕੋਈ ਸੁਣਦਾ ਨਹੀਂ ਆ ਰਹਾ ਇਹ ਵਾਰੀ ਪਾਜੀ ਹਰ ਪਾਰ ਪਾਰ ਕੇ ਦਿੱਤੇ ਸਾਡੀ ਕਿਹਨੇ ਨਹੀਂ ਪੁੱਛਿਆ ਹੈਗਾ ਸਾਨੂੰ ਜਦੋਂ ਵੋਟਾਂ ਆਉਂਦੀ ਉਦੋਂ ਪੁੱਛ ਕੇ ਸਿਰ ਕਰ ਲਾਉਂਦੇ ਆ ਕੋਈ ਪੁੱਛੋ ਕੋਈ ਨਹੀਂ ਹੁੰਦਾ ਜੀ ਇਹਦੇ ਤੁਹਾਡੇ ਫਾਰਮ ਭਰੇ ਸੀਗੇ ਕੱਚੇ ਮਕਾਨਾਂ ਦੇ ਹਾਂਜੀ ਪਾਜੀ ਭਰੇ ਸੀ ਕਿੰਨੀ ਵਾਰੀ ਭਰੇ ਹੀ ਗਏ ਉਸ ਦਿਨ ਵੀ ਗਈਆਂ ਉਸ ਦਿਨ ਵੀ ਕਮੇਟੀਕਰ ਕਾਫੀ ਚਿਰ ਦੇ ਦਿੱਤੇ ਉਹਨਾਂ ਨੇ ਨੁਕਰੇ ਲਾ ਕੇ ਰੱਖੇ ਹੋਏ ਸੀਗੇ ਇੱਕ ਵੀ ਕਿਸ਼ਤ ਨਹੀਂ ਮਿਲੀ ਨਹੀਂ ਕੋਈ ਨਹੀਂ ਮਿਲੀ ਜਿਹਦੇ ਵਿੱਚ ਸਾਨੂੰ ਉਹਨਾਂ ਨੇ ਕਿਹਾ ਕਿ ਤੁਹਾਡੀ ਇਹਦੇ ਵਿੱਚ ਕੋਈ ਵੀ ਪ੍ਰੂਫ ਪੂਰਾ ਨਹੀਂ ਹੈ ਅਸੀਂ ਸਾਰੇ ਪ੍ਰੂਫ ਉਹਨਾਂ ਨੂੰ ਦਿੱਤੇ ਸੀਗੇ ਮੇਰੇ ਪਾਸੇ ਕੋਈ ਨਹੀਂ ਆਇਆ ਕੋਈ ਸਾਨੂੰ ਕੁਛ ਕੁਛ ਕਰਨੀ ਆ ਜਦੋਂ ਮੋਟਰ ਆਉਂਦੀ ਆ ਉਦੋਂ ਪੁੱਛਦੇ ਸੋ ਜੀ ਬੰਦੇਵਾਸ ਮੇਰਾ ਸ 99811 32764 ਨੰਬਰ ਮੇਰਾ ਹੈ ਜਿਹਨੇ ਮੇਰੀ ਵੀਰ ਭੈਣ ਮਦਦ ਕਰਨੀ ਹੈ ਉਤਾਰ ਸਕਦਾ ਹੈ ਬਹੁਤ ਧੰਨਵਾਦ ਹੋ ਗਿਆ ਧੰਨਵਾਦ 99811 32764 ਮੇਰਾ ਨੰਬਰ ਹੈ ਜਿਹਨੇ ਮੇਰੀ ਵੀਰ ਭੈਣ ਮਦਦ ਮੇਰੇ ਕਨਵੈਇਰ ਉਤਾਰ ਸਕਦਾ ਹੈ ਜੜੀ ਪਰਿਵਾਰ ਆਪਾਂ ਮਦਦ ਕੀਤੀ ਜਾਇਦਾ ਵੀ ਮਨੂੰ ਲਗਾਤਾਰ ਮੇ ਪੈਨ ਦੇ ਨਾਲ ਇਨਾ ਦੇ ਜਿਹੜੇ ਮਕਾਨ ਤੇ ਅੱਗੇ ਹੀ ਮਤਲਬ ਠੱਠਿਆਂ ਵਰਗੇ ਹੀ ਕੱਚੇ ਮਕਾਨ ਸੀ ਉਹ ਛੱਤ ਦੇ ਕੇ ਤੇ ਮਤਲਬ ਕਿ ਕਾਫੀ ਨੁਕਸਾਨ ਇਹਨਾਂ ਮਾਲੀ ਨੁਕਸਾਨ ਹੋਇਆ ਜਾਨੀ ਨੁਕਸਾਨ ਤੋਂ بچਾਓ ਗਿਆ ਹਾਂਜੀ ਤੇ ਮੈਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਵੀ ਇਹਨਾਂ ਦੀ ਮਦਦ ਕਰਕੇ ਇਹਨਾਂ ਦੀ ਸਿਰ ਲਗਾਉਣ ਵਾਸਤੇ ਛੱਤ ਦਿੱਤੀ ਜਾਵੇ ਹਾਂਜੀ ਤੇ ਅਸੀਂ ਮਲੇ ਵਾਲੇ ਵੀ ਕੋਸ਼ਿਸ਼ ਕਰ ਰਹੇ ਹਾਂ ਸਾਰੇ ਮੈਂ ਧਿਆਨ ਕਰਨ ਕਿ ਇਹਨਾਂ ਨੂੰ ਕੋਈ ਸ਼ੇਰ ਲਗਾਉਣ ਵਾਸਤੇ ਥੋੜਾ ਬਹੁਤਾ ਆਪਾਂ ਇਹਨਾਂ ਦੀ ਲੰਦੀ ਮਤ ਕੀਤੀ ਜਾਵੇ। ਇਹ ਸਾਡੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਲੱਗ ਕੇ ਘਰ ਹੈ ਜੀ ਬੜੇ ਚਿਰ ਦੀਆਂ ਇਹਨਾਂ ਦੀ ਕੰਪਲੇਟਾਂ ਵੀ ਗਈਆਂ ਨੇ ਕਾਗਜ਼ ਭਰ ਕੇ ਕਮੇਟੀ ਘਰ ਵੀ ਦਿੱਤੇ ਇਹਨਾਂ ਦੇ ਬਾਲਿਆਂ ਲਈ ਸੱਤਾ ਹਾਰ ਕੇ ਉਹ ਡਿੱਗ ਪਈਆਂ ਨੇ ਇਹਨਾਂ ਦਾ ਘਰ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਇਹਨਾਂ ਦਾ ਘਰਵਾਰਾ ਵੀ ਪੂਰਾ ਹੋ ਗਿਆ ਤੇ ਕਮਾਈ ਦਾ ਕੋਈ ਸਾਧਨ ਤਿੰਨ ਬੇਟੀਆਂ ਨੇ ਤੇ ਮਿਹਰਬਾਨੀ ਕਰਕੇ ਕਿਰਪਾ ਕਰਕੇ ਇਹਨਾਂ ਦੀ ਮਤਬਦਤ ਵਦ ਕੀਤੀ ਜਾਵੇ।